ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਜਿਮੀਦਾਰਾ ਸੋਲਰ YouTube channel ਨਾਲ ਤੇ ਮੈਂ ਗੁਰਜੀਤ ਸਿੰਘ ਬਿੱਟੂ। ਸਾਹਮਣੇ ਜਿਹੜੀ ਤੁਸੀਂ ਮੋਟਰ ਚੱਲਦੀ ਦੇਖ ਰਹੇ ਹੋ, ਇਹ 15 ਹਾਰਸ ਪਾਵਰ ਦੀ ਮੋਟਰ ਹੈ। ਤੇ ਜੇ ਮੈਂ ਲੋਕੇਸ਼ਨ ਦੀ ਗੱਲ ਕਰਾਂ ਤਾਂ ਪਿੰਡ ਇਹ ਘਨੌਰ ਦੇ ਨੇੜੇ ਆ। ਪਿੰਡ ਦਾ ਨਾਂ ਹੈਗਾ ਮਗਰ, ਸੇਖੂਪੁਰ, ਨਸੀਰਪੁਰ, ਮਗਰ, ਬਹੌਲਪੁਰ, ਇਹ ਸਾਰੇ ਪਿੰਡ ਨੇੜੇ ਨੇੜੇ ਹੀ ਹੈ। ਇੱਥੇ ਇੱਕ 15 ਹਾਰਸ ਪਾਵਰ ਦਾ ਇੱਕ ਸੈੱਟ ਲੱਗਿਆ ਹੋਇਆ। ਇਹ ਆਪਾਂ ਨਹੀਂ ਲਾਇਆ, ਆਪਾਂ ਤੈਨੂੰ ਸਰਵਿਸ ਦਿੱਤੀ ਆ। ਇਹਨਾਂ ਦੀ ਕੋਈ ਦਿੱਕਤ ਆ ਰਹੀ ਸੀਗੀ, ਆਪਾਂ ਤੈਨੂੰ ਲੋਟ ਕੀਤਾ, ਇੱਥੇ ਆ ਕੇ ਚਾਲੂ ਕੀਤਾ ਮੋਟਰ ਨੂੰ। ਕਈ ਦਿਨ ਦੇ ਬਾਈ ਕਾਲ ਕਰਦੇ ਸੀ, ਸਾਡੀ ਮੋਟਰ ਠੀਕ ਕਰ ਦਿਓ। ਲੱਗਿਆ ਇਹ ਉੱਧਰੋਂ ਹੀ ਆ, ਬਠਿੰਡੇ ਸਾਈਡ ਤੋਂ ਹੀ ਆ, ਤੇ ਉੱਥੇ ਲਾ ਕੇ ਗਏ ਸੀਗੇ ਬਾਈ। ਮੇਰੀ ਵੀ ਇਹਨਾਂ ਨਾਲ ਗੱਲ ਹੋਈ ਸੀਗੀ ਜੀ, ਪਰ ਕਈ ਵਾਰੀ ਰੇਟ ਨੂੰ ਲੈ ਕੇ ਮਸਲਾ ਕਈ ਵਾਰੀ ਹੋ ਜਾਂਦਾ ਹੈ। ਸਿਸਟਮ ਬੰਦਾ ਲਵਾ ਲੈਂਦਾ, ਲਵਾ ਕੇ ਬੰਦਾ ਬਾਅਦ ਦੇ ਵਿੱਚ ਪਛਤਾਉਂਦਾ ਵੀ ਹੈ ਸਸਤਾ ਸਿਸਟਮ ਲਾ ਕੇ ਜੀ। ਇਹ ਵੀ ਇੱਕ ਉਦਾਹਰਨ ਹੈ ਸਸਤੇ ਸਿਸਟਮ ਦੀ। ਇੱਥੇ ਲੱਗਿਆ ਹੋਇਆ 32 ਪੈਨਲ ਇੱਥੇ ਲੱਗੇ ਹੋਏ ਨੇ। ਬੇਸਿਕਲੀ ਤਾਂ ਇਹ 24 ਪੈਨਲਾਂ ਤੇ ਮੋਟਰ ਚਲਾਈ ਸੀ ਪਹਿਲਾਂ ਉਹਨਾਂ ਨੇ। ਆਹ ਜਿਹੜੇ ਤੁਸੀਂ ਦੇਖ ਰਹੇ ਹੋ, ਇੱਕ ਆਹ ਟਾਵਰ, ਇੱਕ ਆਹ ਟਾਵਰ ਤੇ ਇੱਕ ਆਹ ਟਾਵਰ। ਫਿਰ ਜਦੋਂ ਮੋਟਰ ਦੀ ਪਰਫਾਰਮੈਂਸ ਨਾ ਆਈ, ਥੋੜ੍ਹਾ ਜਿਹਾ ਇਹਨਾਂ ਦੀ ਕਹਿ ਕੋ ਸੁਣਾ ਹੋਈ ਹੋਣੀ ਆ, ਉਹਦੇ ਤੋਂ ਬਾਅਦ ਫਿਰ ਬਾਈ ਆਹ ਇੱਕ ਹੋਰ 8 ਪੈਨਲ ਉਹ ਲਾ ਕੇ ਗਏ ਨਾਲ। ਆਹ ਵਾਲਾ ਜੋ ਲਾ ਕੇ ਗਏ ਤਾਂ ਇਹ ਜਾ ਕੇ ਕਿਤੇ ਮੋਟਰ ਚੱਲੀ ਹੈ। ਪਰ ਮੋਟਰ 'ਚ ਫਿਰ ਬ੍ਰੇਕਡਾਊਨ ਹੁਣ ਆਈ ਹੋਈ ਸੀ। ਉਹ ਇੱਥੇ ਤੱਕ ਉਹਨਾਂ ਨੇ ਪਹੁੰਚ ਕੀਤੀ ਨਹੀਂ ਕੀਤੀ, ਰੱਬ ਜਾਣਦਾ ਕੀ ਹੈ। ਫਿਰ ਇਹਨਾਂ ਨੇ ਆਪਾਂ ਨੂੰ ਕਾਲ ਕੀਤਾ ਤੇ ਆਪਾਂ ਨੂੰ ਕਿਹਾ ਵੀ ਭਾਈ ਸਾਡੀ ਤਾਂ ਸਰਵਿਸ ਪੇਡ ਹੋਊਗੀ, ਜੇ ਸਾਡੇ ਕੋਲੋਂ ਤੁਸੀਂ ਸਿਸਟਮ ਲਿਆ ਹੁੰਦਾ ਅਸੀਂ ਇੱਕ ਸਾਲ ਦੀ ਤੁਹਾਨੂੰ ਸਰਵਿਸ ਫ੍ਰੀ ਦਿੰਦੇ। ਤੇ ਚਲੋ ਖੈਰ ਇਹ ਰਾਜੀ ਹੋ ਗਏ ਉਸ ਨੂੰ ਦੇਣ ਲਈ ਪੇਮੈਂਟ, ਤੇ ਆਪਾਂ ਨੇ ਇਹਨੂੰ ਅੱਜ ਠੀਕ ਕੀਤਾ। ਠੀਕ ਕੀਤਾ, ਇਹ ਪਾਣੀ ਅੱਧਾ ਕੁ ਚੱਲਦਾ ਸੀਗਾ, ਤਾਰਾਂ ਦੀ ਦਿੱਕਤ ਸੀ, ਗੜਬੜ ਸੀ, ਤੇ ਆਪਾਂ ਠੀਕ ਕੀਤਾ। ਠੀਕ ਕਰਕੇ ਆਪਾਂ ਇਹ ਮੋਟਰ ਚਲਾ ਦਿੱਤੀ ਹੈ। ਮੋਟਰ ਜਿਹੜੀ ਡਰਾਈਵ ਹੈ, ਉਹ ਡਰਾਈਵ ਦੇ ਪੈਰਾਮੀਟਰ ਵੀ ਸੈੱਟ ਨਹੀਂ ਸੀਗੇ ਬਿਲਕੁਲ ਵੀ। ਜਿਵੇਂ ਪਿੱਛੋਂ ਡਰਾਈਵ ਕੰਪਨੀ ਤੋਂ ਆਉਂਦੀ ਹੈ, ਉਵੇਂ ਚੱਕ ਕੇ ਡਰਾਈਵ ਲੱਗੀ ਹੋਈ ਸੀਗੀ। ਮੋਟਰ ਥੋੜ੍ਹੇ ਜਿਹੇ ਬੱਦਲਾਂ 'ਚ ਵੀ ਟ੍ਰਿਪ ਕਰਦੀ ਸੀ ਤੇ ਪਾਣੀ ਛੱਡ ਜਾਂਦੀ ਸੀ ਤੇ ਮੋਟਰ ਪ੍ਰੋਪਰ ਚੱਲਦੀ ਸੀ। ਪਰ ਹੁਣ ਆਪਾਂ ਨੂੰ ਜਿਹੜੀ ਉਹਦਾ ਨੁਕਸ ਸੀ ਉਹ ਦੂਰ ਕੀਤਾ ਤੇ ਡਰਾਈਵ ਦੇ ਪੈਰਾਮੀਟਰ ਕੀਤੇ, ਮੋਟਰ ਹੁਣ ਬਿਲਕੁਲ ਸਹੀ ਸਲਾਮਤ ਠੀਕ ਠਾਕ ਚੱਲਦੀ ਹੈ। ਤੇ ਇਸ ਟਾਈਮ ਧੁੱਪ ਵੀ ਸੋਹਣੀ ਹੈ ਤੇ ਮੋਟਰ ਦਾ ਪਾਣੀ ਵੀ ਚੰਗਾ। ਪਰ ਸਮੱਸਿਆ ਹੁਣ ਇੱਥੇ ਅਜੇ ਵੀ ਇੱਕ ਹੋਰ ਹੈ। ਸਮੱਸਿਆ ਇੱਥੇ ਇਹ ਹੈ ਕਿ ਮੋਟਰ 15 HP ਦੀ ਹੈ, ਜਿਵੇਂ ਤੁਹਾਨੂੰ ਦੱਸਿਆ। 15 ਹਾਰਸ ਪਾਵਰ ਦੇ ਮੋਟਰ ਦੇ ਐਂਪੀਅਰ ਵੱਧ ਤੋਂ ਵੱਧ 23 ਜਾਂ 25 ਚਾਹੀਦੇ ਹੁੰਦੇ ਆ। 25 ਤੋਂ ਜ਼ਿਆਦਾ ਜੇ ਐਂਪੀਅਰ ਲੈਂਦੀ ਹੈ ਤਾਂ ਉਹ ਡਰਾਈਵ ਉਹਨੂੰ ਸਪੋਰਟ ਨਹੀਂ ਕਰਦੀ। ਪਰ ਇਹ ਮੋਟਰ ਦੇ ਇੱਥੇ ਜਿਹੜੇ ਐਂਪੀਅਰ ਆ ਉਹ 27 ਤੋਂ 28 ਆਉਂਦੇ ਆ। ਕਾਰਨ ਉਹਦਾ ਇਹ ਹੈ ਕਿ ਮੋਟਰ ਇਹ ਸੋਲਰ ਦੀ ਹੈ ਨਹੀਂ, ਨਾਰਮਲ ਮੋਟਰ ਹੈ ਗ੍ਰਿਡ ਵਾਲੀ। ਉਹ ਮੋਟਰ ਜਦੋਂ ਆਪਾਂ ਪਾਉਂਦੇ ਆ ਤਾਂ ਫਿਰ ਮੋਟਰ ਦੇ ਐਂਪੀਅਰ ਵੱਧਦੇ ਹੀ ਆ ਕਿਤੇ ਨਾ ਕਿਤੇ। ਦੂਸਰੀ ਗੱਲ ਇਹ ਹੁੰਦੀ ਕਈ ਵਾਰੀ ਪੰਪ ਦੀ ਸਿਲੈਕਸ਼ਨ ਦਾ ਨਹੀਂ ਪਤਾ ਹੁੰਦਾ। ਪੰਪ ਆਪਾਂ ਜਿਹੜਾ ਉੱਥੇ ਪਾਉਣਾ ਸੀ ਸ਼ਾਇਦ ਉਹ ਨਾ ਪਾਈਏ, ਦੂਜਾ ਪਾਈਏ, ਤਾਂ ਵੀ ਮੋਟਰ ਦੇ ਐਂਪੀਅਰ ਵੱਧ ਜਾਂਦੇ ਹੁੰਦੇ ਆ।
ਇਸ ਵੇਲੇ ਮੋਟਰ ਪਰਫਾਰਮੈਂਸ ਤਾਂ ਠੀਕ ਦੇ ਰਹੀ ਹੈ, ਉਹ ਵੀ ਫੁੱਲ ਧੁੱਪ ਹੈ, ਪਰ ਜਿਵੇਂ ਹੀ ਮਾੜਾ ਜਿਹਾ ਬੱਦਲ ਆਉਂਦਾ ਮੋਟਰ ਪਾਣੀ ਛੱਡ ਜਾਂਦੀ ਸੀ, ਬਿਲਕੁਲ ਬੰਦ ਹੋ ਜਾਂਦੀ। ਪਰ ਆਪਾਂ ਨੂੰ ਸੈੱਟ ਕੀਤਾ, ਹੁਣ ਜੇ ਇਹ ਬੱਦਲ ਵੀ ਆ ਵੀ ਜਾਣਗੇ ਤਾਂ ਮੋਟਰ ਫਿਰ ਵੀ ਠੀਕ ਠਾਕ ਚੱਲਦੀ ਰਹੂਗੀ। ਬੜੇ ਤੰਗ ਸੀ ਬਾਈ ਕਈ ਕਈ ਕਾਫੀ ਦੇਰ ਤੋਂ, ਸੋ ਇਹਨਾਂ ਨਾਲ ਗੱਲ ਹੋ ਰਹੀ ਸੀਗੀ, ਚਲੋ ਅੱਜ ਫਿਰ ਆਏ ਆਪਾਂ ਸੈੱਟ ਕੀਤਾ। ਕਿਸਾਨ ਵੀਰੋ, ਜੇ ਤੁਹਾਡੀ ਵੀ ਕੋਈ ਮੋਟਰ ਇੱਦਾਂ ਦੀ ਹੈਗੀ ਹੈ, ਜੇ ਕੋਈ ਦਿੱਕਤ ਆ ਰਹੀ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਮੋਟਰ ਕਿੱਥੋਂ ਲਵਾਈ ਹੈ। ਹੁਣ ਜਿਵੇਂ ਆਹ ਸਿਸਟਮ ਲੱਗਿਆ ਹੋਇਆ, ਬਾਈ ਦੱਸਦੇ ਆ, ਕਹਿੰਦੇ ਉਹਨਾਂ ਨੇ ਇੱਕ ਬੰਦਾ ਅਣਜਾਣ ਜਿਹਾ ਭੇਜ ਦਿੱਤਾ, ਉਹਨੂੰ ਕਹਿੰਦੇ ਵੀ ਤੁਸੀਂ ਲਵਾ ਲਓ। ਆਹ ਇੱਕ ਸਿਸਟਮ ਲੱਗਿਆ, ਟਾਵਰ ਲੱਗਿਆ ਹੈ, ਇੱਕ ਉਹ ਟਾਵਰ ਲੱਗਿਆ ਹੈ। ਜੇ ਤੁਸੀਂ ਦੇਖੋਗੇ ਦੋਨੋਂ ਪੈਨਲ ਆਪਸ ਦੇ ਵਿੱਚ ਖਹਿ ਰਹੇ ਆ। ਹੁਣ ਇਹ ਘੁੰਮ ਤਾਂ ਕਿਤੇ ਸਕਦੇ ਨਹੀਂ। ਜੇ ਇਹਨਾਂ ਨੇ ਕਿਤੇ ਇਹ ਈਸਟ ਨੂੰ ਕਰਨਾ ਹੋਵੇ, ਜਿੱਥੋਂ ਸੂਰਜ ਚੜ੍ਹਦਾ ਜਾਂ ਜਿੱਧਰ ਸੂਰਜ ਛਿਪਦਾ ਉਧਰ ਨੂੰ ਕਰਨਗੇ ਤਾਂ ਹੋਣਾ ਹੀ ਨਹੀਂ। ਆਹ ਇਹ ਤਾਂ ਇੱਕ ਕਿਸਮ ਦਾ ਫਿਕਸ ਹੋ ਗਿਆ। ਸੋ ਇੱਕ ਦੂਜੇ 'ਚ ਪੈਨਲ ਇਹ ਫਸੀ ਜਾਂਦੇ ਆ, ਘੁਮਾ ਸਕਦੇ ਨਹੀਂ ਇਹਨੂੰ। ਸੋ ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਕਿ ਪੋਲ ਤੋਂ ਲੈ ਕੇ ਦੂਜੇ ਪੋਲ ਦੀ ਦੂਰੀ ਕਿੰਨੀ ਹੈ, ਉਹ ਪੋਲ ਤੋਂ ਲੈ ਕੇ ਦੂਰੀ ਕਿੰਨੀ ਚਾਹੀਦੀ ਹੈ, ਕਿੱਧਰ ਨੂੰ ਸਾਡਾ ਡਾਇਰੈਕਸ਼ਨ ਚਾਹੀਦੀ ਹੈ, ਉਹ ਚੀਜ਼ਾਂ ਸਾਰੀਆਂ ਕੰਸੀਡਰ ਕਰਨ ਵਾਲੀਆਂ ਹੁੰਦੀਆਂ ਨੇ। ਪਰ ਬਹੁਤੇ ਲੋਕੀ ਨਹੀਂ ਕਰਦੇ, ਆ ਕੇ ਬਸ ਉਹ ਚੱਕ ਕੇ ਸਮਾਨ ਫੜਾ ਦਿੰਦੇ, ਜਾ ਕੇ ਤੁਸੀਂ ਕੱਢ ਲਿਓ, ਅਸੀਂ ਆ ਜਾਂਗੇ ਜੀ। ਉਹ ਕਿਸਾਨ ਨੂੰ ਵਿਚਾਰੇ ਨੂੰ ਕੀ ਪਤਾ ਹੁੰਦਾ ਕਿ ਕਿੱਧਰ ਨੂੰ ਕੱਢਣਾ, ਕਿੰਨੇ ਫੁੱਟ ਕੱਢਣਾ। ਹੁਣ ਜਿਵੇਂ ਆਹ ਵੀ ਮੈਂ ਤੁਹਾਨੂੰ ਗੱਲ ਕਰਾਂ, ਆਹ ਜਿਹੜਾ ਪੋਲ ਲੱਗਿਆ ਹੋਇਆ, ਆਹ ਤੁਸੀਂ ਦੇਖ ਰਹੇ ਹੋ ਪੋਲ ਥੱਲੇ ਜ਼ਮੀਨ 'ਚ ਗੱਡਿਆ ਹੋਇਆ, ਠੀਕ ਹੈ ਜੀ, ਆਪਦਾ ਕੰਕਰੀਟ ਪਾਈ ਹੋਊਗੀ, ਪਰ ਇਹਦੇ ਨਾਲ ਮਿੱਟੀ ਲੱਗੀ ਹੋਈ ਹੈ, ਮਿੱਟੀ ਵੀ ਹੈ, ਬਰਸਾਤ ਇਹਦੇ ਪਾਣੀ ਵੀ ਖੜ੍ਹਦਾ। ਇਹਨੇ ਬਹੁਤੀ ਦੇਰ ਨਹੀਂ ਚੱਲਣਾ, ਇਹਨੇ ਗਲ ਜਾਣਾ। ਇਹ 5-7 ਸਾਲ 'ਚ ਗਲ ਗਿਆ ਤਾਂ ਗਲਣ ਤੋਂ ਬਾਅਦ ਇਹਨੇ ਟੁੱਟ ਕੇ ਥੱਲੇ ਗਿਰ ਜਾਣਾ, ਦੁਬਾਰਾ ਫੇਰ ਕਿਸਾਨ ਨੂੰ ਪੈਸੇ ਲਾਉਣੇ ਪੈਣਗੇ। ਜੇ ਪੈਨਲ ਕੋਈ ਟੁੱਟ ਗਿਆ ਉਹ ਅਲੱਗ ਤੋਂ ਨੁਕਸਾਨ, ਜਿਹੜਾ ਪੋਲ ਲਾਉਣਾ ਪਊਗਾ ਨਵਾਂ ਲਿਆ ਕੇ ਸਟਰਕਚਰ ਲਾਉਣਾ ਉਹ ਅਲੱਗ ਤੋਂ ਨੁਕਸਾਨ। ਸੋ ਚੀਜ਼ਾਂ ਜਿਵੇਂ ਉਹ ਹੈ, ਜਿਹੜਾ ਆਪਾਂ ਸਿਸਟਮ ਤਿਆਰ ਕਰਦੇ ਹਾਂ, ਆਪਾਂ ਕੰਕਰੀਟ ਜ਼ਮੀਨ ਨਾਲੋਂ 6 ਇੰਚ ਉੱਚਾ ਚੱਕਦੇ ਹਾਂ। ਹੁਣ ਤੁਹਾਡਾ ਸਵਾਲ ਇਹ ਹੋਊਗਾ ਵੀ ਜੇ ਇਹ ਨਹੀਂ ਠੀਕ ਹੈ ਕਿ ਵੀ ਠੀਕ ਕਿਵੇਂ ਹੁੰਦਾ? ਠੀਕ ਐਵੇਂ ਹੁੰਦਾ ਕਿਸਾਨ ਵੀਰੋ, ਜਦੋਂ ਵੀ ਸਿਸਟਮ ਲਾਉਂਦੇ ਤਾਂ ਇਹਦੇ ਆਲੇ ਦੁਆਲੇ 6 ਇੰਚ ਉੱਚਾ ਚੱਕ ਕੇ ਤੁਸੀਂ ਨੇ ਕੰਕਰੀਟ ਪਾਉਣਾ, ਤਾਂ ਕਿ ਇਹਦੇ ਨੇੜੇ ਮਿੱਟੀ ਨਾ ਲੱਗੇ, ਪਾਣੀ ਨਾ ਲੱਗੇ। ਜੇ ਪਾਣੀ ਮਿੱਟੀ ਲੱਗੂ ਤਾਂ ਇਹ ਗਲੂਗਾ ਨਹੀਂ। ਸੋ ਸਿਸਟਮ ਆਪਾਂ ਚਾਲੂ ਕਰ ਦਿੱਤਾ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਤੇ ਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।